ਮਾਤਾ ਨੇ ਆਖਿਆ, ਤੂੰ ਦੱਸ ਕੀ ਗੱਲ ਹੈ? ਕਹਿੰਦੀ, ਮੈਂ ਦੁਸ਼ਾਲੇ ਸੁੱਕਣੇ ਪਾਉਣ ਗਈ ਸੀ ਤੇ ਤੁਹਾਡੀ ਜਿਹੜੀ ਜਠਾਣੀ ਕਰਮੋ ਆ, ਉਹਦੇ ਆਹ ਬੋਲ ਨੇ ਤੇ ਤੁਹਾਡਾ ਜਿਹੜਾ ਜੇਠ ਹੈ ਭਾਈ ਪ੍ਰਿਥੀ ਚੰਦ, ਉਹਦੇ ਬੋਲ ਨੇ ਕਿ ਇਹ ਸਭ ਕੁਝ ਸਾਡੇ ਗੋਲੀ ਦੇ ਕੋਲੋਂ ਸਤਿਕਾਰਯੋਗ ਮਾਤਾ ਗੰਗਾ ਜੀ ਨੇ। ਜਦੋਂ ਧੰਨ ਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਘਰ ਆਏ, ਮਹਿਲਾਂ ਵਿੱਚ ਆਏ, ਪ੍ਰਸ਼ਾਦਾ ਪਾਣੀ ਛਕਾਇਆ। ਜਦੋਂ ਪ੍ਰਸ਼ਾਦਾ ਪਾਣੀ ਛਕਾਇਆ ਗਿਆ ਤੇ ਨਾਲ ਬੇਨਤੀ ਕੀਤੀ ਕਿ ਸਤਿਗੁਰੂ, ਜਿਹੜੀ ਸੰਗਤ ਦਰ ਤੇ ਆਉਂਦੀ ਹੈ, ਉਹ ਤੁਹਾਡੇ ਕੋਲੋਂ ਧੀ ਪੁੱਤ ਦੁੱਧ ਨੌਕਰੀਆਂ ਮੰਗਦੇ ਨੇ, ਤੁਸੀਂ ਸਾਰਿਆਂ ਨੂੰ ਬਖਸ਼ਿਸ਼ ਕਰਦੇ ਹੋ ਤੇ ਮੇਰੀ ਗੋਦੀ ਸੱਖਣੀ ਹੈ, ਮੇਰੀ ਝੋਲੀ ਸੱਖਣੀ, ਕਿਰਪਾ ਕਰੋ ਮੈਨੂੰ ਵੀ ਪੁੱਤਰ ਦੀ ਦਾਤ ਦੇ। ਅੱਜ ਤੁਹਾਡੀ ਭਰਜਾਈ ਤੇ ਤੁਹਾਡੇ ਭਰਾ ਨੇ ਇਹ ਤਾਨੇ ਮਾਰੇ ਨੇ। ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ ਕਿ ਗੰਗਾ ਵੇਖ, ਮੈਂ ਗੁਰੂ ਨਾਨਕ ਦੀ ਗੱਦੀ ਤੇ ਬੈਠਾ, ਜਿਹੜੀ ਸੰਗਤ ਆਉਂਦੀ ਹੈ, ਸੰਗਤ ਦੀ ਭਾਵਨਾ ਹੈ, ਮੇਰਾ ਕੰਮ ਪੂਰੀਆਂ ਕਰਨੀਆਂ, ਪਰ ਮੈਂ ਤੈਨੂੰ ਪੁੱਤਰ ਨਹੀਂ ਦੇ ਸਕਦਾ। ਕਹਿੰਦੇ ਕਿਉਂ? ਕਹਿੰਦੇ ਤੁਹਾਨੂੰ ਪੁੱਤਰ ਦੇਣ ਵਾਸਤੇ ਤੁਹਾਨੂੰ ਬੀੜ ਬਾਬਾ ਬੁੱਢਾ ਸਾਹਿਬ ਜਾਣਾ ਪਊ। ਗੁਰੂ ਕਾ ਪਿਆਰਾ ਸਿੱਖ, ਜਿਨ੍ਹਾਂ ਨੇ ਸਾਰੀ ਉਮਰ ਗੁਰੂ ਨਾਨਕ ਦੇ ਘਰ ਦੀ ਸੇਵਾ ਕਰਦਿਆਂ ਲੰਘਾਤੀ। ਆਪਣੇ ਸੇਵਕ ਦੀ ਉੱਚਾ ਚੁੱਕਣ ਵਾਸਤੇ ਆਪਣੇ ਸੇਵਕ ਕੀ ਆਪੇ ਰਾਖੇ, ਆਪੇ ਨਾਮ ਜਪਾਵੇ। ਕਹਿਣ ਲੱਗੇ, ਗੰਗਾ, ਜੇ ਤੈਨੂੰ ਪੁੱਤਰ ਦੀ ਲੋੜ ਹੈ ਤੇ ਤੂੰ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਬੀੜ ਜਾ ਕੇ ਉਹਨਾਂ ਨੂੰ ਬੇਨਤੀ ਕਰ। ਗੰਗਾ ਫਿਰ ਸਵੇਰੇ ਉੱਠ ਕੇ ਇਸ਼ਨਾਨ ਪਾਣੀ ਕਰਕੇ ਲੈ ਕੇ ਨਾਲ ਗੋਲੀਆਂ ਪਹੁੰਚ ਗਈ ਬੀੜ ਬਾਬਾ ਬੁੱਢਾ ਸਾਹਿਬ ਜੀ ਮਹਾਰਾਜ ਦੇ ਕੋਲ। ਜਾ ਕੇ ਜਿਵੇਂ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਦੇ ਚਰਨਾਂ 'ਚ ਬੇਨਤੀ ਕਿਵੇਂ ਕਰਦੀ ਹੈ, ਆਓ ਨਾਲ ਦੇ ਸਾਥੀਆਂ ਤੋਂ ਸਰਵਣ ਕਰੋ, ਇੰਜ ਬੇਨਤੀ ਕੀਤੀ।
ਜੁਗ ਪੁਰਖਾਂ ਤੋਂ ਕਿਹੜੀਆਂ ਵਿਚਾਰਾਂ ਭੁੱਲੀਆਂ, ਜੀਵ ਸੰਤ ਕੋਲੋਂ ਕਦੋਂ ਨੇ ਮੁਹਾਰਾਂ ਭੁੱਲੀਆਂ।
ਜੁਗ ਧਰਤੀ ਤੇ ਵਿੱਚ ਅਸਮਾਨ ਬਾਬਾ ਜੀ, ਤੁਸੀਂ ਜਾਣਦੇ ਦਿਲਾਂ ਦੀ ਜਾਣੀ ਜਾਣ ਬਾਬਾ ਜੀ।
ਲੱਖ ਦੌਲਤਾਂ ਬਣਨ ਵਿਹੜੇ ਦਾ ਸ਼ਿੰਗਾਰ ਨਾ, ਸਾਰਾ ਜੱਗ ਸੌਂਦਾ ਬਾਬਾ ਲਾਲ ਹੋਣ ਹਾਰ ਨਾ।
ਸਾਧੂ ਰੱਬ ਦਾ ਹੈ ਜੱਗ ਤੇ ਨਿਸ਼ਾਨ ਬਾਬਾ ਜੀ, ਤੁਸੀਂ ਜਾਣਦੇ ਦਿਲਾਂ ਦੀ ਜਾਣੀ ਜਾਣ ਬਾਬਾ ਜੀ।
ਤੁਹਾਡਾ ਦਰਸ਼ ਹੈ ਅੱਗੇ।
ਪੁੱਤ ਮਾਪਿਆਂ ਲਈ ਧਰਮ ਅਮਾਨ ਬਾਬਾ ਜੀ, ਤੁਸੀਂ ਜਾਣਦੇ ਦਿਲਾਂ ਦੀ ਜਾਣੀ ਜਾਣ ਬਾਬਾ ਜੀ।
ਬੀਬੀ ਕਰਮੋ ਦੇ ਤਾਨਿਆਂ ਨੇ ਤੰਗ ਕਰਿਆ, ਜਾਂਦਾ ਮੈਥੋਂ ਨੀ ਬਚਾਨਾ ਜੀ ਜਰ
ਮਾਪੇ ਕੰਸ ਤੋਂ ਛਡਾਇਆ ਸੀ ਕਾਨ ਬਾਬਾ ਜੀ, ਤੁਸੀਂ ਜਾਣਦੇ ਦਿਲਾਂ ਦੀ ਜਾਣੀ ਜਾਣ ਬਾਬਾ ਜੀ।
ਮਾਣ ਪਾਉਂਦੀਆਂ ਪੁੱਤਾਂ ਨਾ, ਮਾਣ ਪਾਉਂਦੀਆਂ ਪੁੱਤਾਂ ਨਾ ਦਿੱਤੀਆਂ ਤੋਂ ਜੱਜੀਆਂ। ਮਾਵਾਂ ਅੰਨ੍ਹੀਆਂ ਵੀ ਸਰਵਣ ਪੁੱਤਾਂ ਨੇ ਕੱਜੀਆਂ।
ਤੁਸੀਂ ਜਾਣਦੇ ਹੋ ਆਪ ਕਰਸਾਨ ਬਾਬਾ ਜੀ, ਤੁਸੀਂ ਜਾਣਦੇ ਦਿਲਾਂ ਦੀ ਜਾਣੀ ਜਾਣ ਬਾਬਾ ਜੀ।
ਫਲ ਦੇਣ ਨਾ, ਫਲ ਦੇਣ ਨਾ ਰੁੱਖਾਂ ਨੂੰ ਲੋਕੀ ਪਾਣੀ ਲਾਉਂਦੇ ਨਹੀਂ। ਪਵੇ ਬੂਰ ਨਾ ਜਿਨ੍ਹਾਂ ਨੂੰ ਫਸਲਾਂ ਉਗਾਉਂਦੇ ਨਹੀਂ।
ਹਰ ਪਲ ਵਿੱਚ ਸਿਮਰਤ ਪ੍ਰਾਣ ਬਾਬਾ ਜੀ, ਤੁਸੀਂ ਜਾਣਦੇ ਦਿਲਾਂ ਦੀ ਜਾਣੀ ਜਾਣ ਬਾਬਾ ਜੀ।
ਗੁਰੂ ਨਾਨਕ ਦੀ ਕਾਲ ਨੂੰ ਨਿਭਾਉਣ ਵਾਸਤੇ, ਮਾਤਾ ਭਾਨੀ ਜੀ ਦੇ ਬੋਲਾਂ ਨੂੰ ਪੁਗਾਉਣ ਵਾਸਤੇ।
ਅੱਗੇ ਚਾਹੁੰਦੇ ਹਾਂ ਪੁਰਖ ਮਹਾਨ ਬਾਬਾ ਜੀ,
ਤੁਸੀਂ ਜਾਣਦੇ ਦਿਲਾਂ ਦੀ ਜਾਣੀ ਜਾਣ ਬਾਬਾ ਜੀ।
ਸਤਿਕਾਰਯੋਗ ਮਾਤਾ ਗੰਗਾ ਜੀ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਦੇ ਚਰਨਾਂ ਵਿੱਚ ਹਾਜ਼ਰ ਹੋਏ ਨੇ ਤੇ ਸਤਿਗੁਰੂ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਚਰਨਾਂ 'ਚ ਬੈਠੇ ਹੋਏ ਨੇ, ਭਾਵੇਂ ਗੁਰੂ ਕੇ ਮਹਿਲ ਨੇ, ਪਰ ਲੋੜ ਜਿਹੜੀ ਹੈ ਇਹ ਜੇ ਕਿਤੇ ਉਹ ਨਾ ਪੂਰੀ ਹੋਵੇ, ਜਿਹੜੇ ਬੰਦੇ ਨੂੰ ਪੁੱਤ ਧੀ ਦੀ ਲੋੜ ਹੈ, ਉਹ ਖੂਹਾਂ ਤੇ ਜਾਲ ਪਾਉਂਦਾ ਹੈ, ਸ਼ਿਵਿਆਂ ਦੇ ਮਾਸ ਰਿੰਨ੍ਹ ਕੇ ਖਾਂਦਾ ਹੈ। ਇੱਧਰ ਮਾਤਾ ਜੀ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਨੂੰ ਬੇਨਤੀ ਕਰਦੇ ਨੇ। ਇੱਕ ਕਵੀ ਬੜਾ ਸੁੰਦਰ ਲਿਖਦਾ ਹੈ, ਉਹ ਲਿਖਦਾ, ਪੁੱਤਰਾਂ ਵਾਲੇ ਜੱਗ ਦਾ ਪੁੱਤ ਮੇਵਾ, ਹੁੰਦੇ ਮਾਪਿਆਂ ਦੀ ਜਿੰਦ ਜਾਨ ਪੁੱਤਰ। ਉਹ ਪੁੱਤ ਪਰਾਂ ਤੇ ਉੱਡਦੀ ਫਿਰੇ ਦੁਨੀਆ, ਮਾਪੇ ਬੁੱਤ ਦੇ ਵਿੱਚ ਪ੍ਰਾਣ ਪੁੱਤਰ। ਉਹ ਜਿਉਂਦੀ ਜਾਨ ਸਹਾਰਾ ਏ ਜ਼ਿੰਦਗੀ ਦਾ, ਮਰ ਗਿਆ ਪੁੱਤਰ। ਉਹ ਸੀਤਲ ਪੁੱਤਰਾਂ ਬਾਝ ਨਾ ਸੋਹਣ ਮਾਪੇ, ਹੁੰਦੀ ਮਾਪਿਆਂ ਦੀ ਆਨ ਸ਼ਾਨ ਪੁੱਤਰ। ਇਹ ਮਾਤਾ ਗੰਗਾ ਜੀ ਬੈਠੇ ਨੇ ਬਾਬਾ ਬੁੱਢਾ ਸਾਹਿਬ ਜੀ ਦੇ ਕੋਲ, ਬੇਨਤੀ ਕਰਦੇ ਹੋਏ ਕਹਿੰਦੇ, ਬਾਬਾ ਜੀ, ਸਾਨੂੰ ਪੁੱਤਰ ਦੀ ਲੋੜ ਹੈ, ਤੁਸੀਂ ਕਿਰਪਾ ਕਰੋ, ਸਾਨੂੰ ਇੱਕ ਪੁੱਤਰ ਦੀ ਜਿਹੜੀ ਸਾਡੀ ਦਾਤ ਹੈ, ਸਾਡੀ ਝੋਲੀ ਵਿੱਚ ਪਾ ਦਿਓ। ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਹੱਥ ਜੋੜ ਕੇ ਖਲੋ ਗਏ, ਕਹਿੰਦੇ, ਮਾਤਾ ਜੀ, ਮੈਂ ਕੌਣ ਹੁੰਦਾ ਤੁਹਾਨੂੰ ਪੁੱਤਰ ਦੇਣ ਵਾਲਾ? ਤੁਸੀਂ ਧੰਨ ਗੁਰੂ ਗੁਰੂ ਅਰਜਨ ਸਾਹਿਬ ਮਹਾਰਾਜ ਨੂੰ ਬੇਨਤੀ ਕਰੋ, ਉਹ ਗੁਰੂ ਨਾਨਕ ਦੀ ਗੱਦੀ ਦੇ ਵਾਰਸ ਨੇ, ਉਹ ਤੁਹਾਨੂੰ ਪੁੱਤਰ ਦੇ ਸਕਦੇ ਨੇ। ਤੇ ਮਾਤਾ ਜੀ ਨੇ ਆਖਿਆ, ਕਹਿੰਦੇ ਕਿ ਮੈਨੂੰ ਹੁਕਮ ਹੋਇਆ ਕਿ ਤੁਸੀਂ ਜੇ ਪੁੱਤਰ ਲੈਣਾ ਹੈ ਤੇ ਉਹ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਕੋਲ ਤੁਸੀਂ ਬੀੜ ਸਾਹਿਬ ਜਾਓ, ਜਿੱਥੇ ਬਾਬਾ ਜੀ ਗਊਆਂ ਚਾਰਦੇ ਨੇ, ਜਿੰਨਾ ਦੁੱਧ ਇਕੱਠਾ ਹੁੰਦਾ ਹੈ ਉਹ ਚੋ ਕੇ ਦਰਬਾਰ ਸਾਹਿਬ ਅੰਮ੍ਰਿਤਸਰ ਦੀ ਪਾਵਨ ਧਰਤੀ ਤੇ ਲਿਆ ਕੇ ਗੁਰੂ ਕੇ ਲੰਗਰਾਂ ਦੀ ਸੇਵਾ ਕਰਦੇ ਨੇ।
ਮਹਾਰਾਜ, ਤੁਹਾਡੇ ਵੱਲ ਹੁਕਮ ਕੀਤਾ ਗੁਰੂ ਸਾਹਿਬਾਨ ਨੇ, ਕਹਿੰਦੇ ਬਾਬਾ ਜੀ ਦੇ ਕੋਲ ਜਾਓ। ਸਮਾਂ ਬਣਿਆ, ਸਮਾਂ ਲੰਘ ਗਿਆ। ਦੂਸਰਾ ਦਿਨ ਜਦੋਂ ਚੜ੍ਹਿਆ ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਨੂੰ ਪੁੱਛਿਆ ਸਤਿਗੁਰਾਂ ਨੇ, ਕਹਿੰਦੇ ਗੰਗਾ, ਬਾਬਾ ਜੀ ਦੇ ਕੋਲ ਗਏ ਸੀ? ਕਹਿੰਦੇ ਹਾਂ ਗਏ ਸੀ, ਪਰ ਉਹਨਾਂ ਨੇ ਸਾਨੂੰ ਕੁਝ ਨਹੀਂ ਆਖਿਆ। ਉਹਨਾਂ ਆਖਿਆ ਕਿ ਤੁਹਾਨੂੰ ਪੁੱਤਰ ਦੇ ਸਕਦੇ ਨੇ ਗੁਰੂ ਅਰਜਨ ਸਾਹਿਬ ਮਹਾਰਾਜ, ਤੇ ਜਾਣੀ ਜਾਣ ਮੇਰੇ।
ਗਿਲਾ ਸ਼ਿਕਵਾ ਕਰੇ, ਸ਼ੁਕਰਾਨਾ ਨਾ ਕਰੇ, ਸਜਦਾ ਨਾ ਕਰੇ, ਉਹਦਾ ਨਾਮ ਨਾ ਜਪੇ, ਤੇ ਸਾਹਿਬ ਕਹਿੰਦੇ ਤੇਰੇ ਨਾਲੋਂ ਨਾਲੀ ਦਾ ਕੀੜਾ ਚੰਗਾ ਹੈ, ਤੇਰੇ ਨਾਲੋਂ ਨਾਲੀ ਵਿੱਚ ਪਿਆ ਹੋਇਆ ਉਹ ਕੀੜਾ ਚੰਗਾ ਹੈ। ਸੋ ਪ੍ਰਭ ਚਿੱਤ ਨ ਆਵਈ ਬਿਸਟਾ ਕੇ ਕੀੜੇ, ਜੇ ਤੈਨੂੰ ਅਕਾਲ ਪੁਰਖ ਚੇਤੇ ਨਹੀਂ ਤੇ ਤੇਰੇ ਨਾਲੋਂ ਨਾਲੀ ਦਾ ਕੀੜਾ ਚੰਗਾ ਹੈ। ਸਤਿਗੁਰਾਂ ਨੇ ਇਹੋ ਜਿਹੀਆਂ ਉਦਾਹਰਨਾਂ ਸਾਧ ਸੰਗਤ ਸਾਨੂੰ ਬਖਸ਼ੀਆਂ। ਤੇ ਧੰਨ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਜਿਹੜਾ ਸਵਾਸ ਸਵਾਸ ਧਿਆਉਂਦਾ ਹੈ, ਅੰਮ੍ਰਿਤ ਵੇਲੇ ਉੱਠਦਾ ਹੈ, ਇਸ਼ਨਾਨ ਪਾਣੀ ਕਰਦਾ ਹੈ, ਧਰਮਸਾਲ ਦੀ ਸੁਰਤ ਕਰਦਾ ਹੈ, ਸੰਗਤ ਕਰਦਾ ਹੈ, ਫਿਰ ਸਾਰਾ ਦਿਨ ਵਾਹਿਗੁਰੂ ਵਾਹਿਗੁਰੂ ਧਿਆਉਂਦਾ, ਉਸ ਦੇ ਨਾਮ ਨੂੰ ਚਿੱਤਨ ਵਿੱਚ ਵਸਾ ਕੇ ਰੱਖਦਾ। ਸਾਹਿਬ ਕਹਿੰਦੇ ਉਹ ਸਿੱਖ ਗੁਰੂ ਦੇ ਮਨ ਨੂੰ ਭਾ ਜਾਂਦਾ ਹੈ। ਇਹ ਸਿੱਖ ਦੀ ਪਰਿਭਾਸ਼ਾ ਧੰਨ ਗੁਰੂ ਰਾਮਦਾਸ ਮਹਾਰਾਜ ਨੇ ਦਿੱਤੀ। ਤੇ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਮਾਂ ਆਉਂਦਾ ਤੇ ਭਾਈ ਗੁਰਦਾਸ ਸਿੰਘ ਜੀ ਲਿਖਦੇ ਨੇ, ਸਤਿਗੁਰਾਂ ਨੇ ਸਾਡੇ ਤੇ ਇੰਨੀ ਵੱਡੀ ਰਹਿਮਤ ਕੀਤੀ। ਭਾਈ ਗੁਰਦਾਸ ਸਿੰਘ ਦਾ ਬਚਨ ਹੈ, ਸੰਗਤ ਕੀਨੀ ਖਾਲਸਾ ਮਨਮੁਖੀ ਦੁਹੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਜਿਹੜੀ ਸੰਗਤ ਗੁਰੂ ਨਾਨਕ ਸਾਹਿਬ ਨੇ ਸਥਾਪਿਤ ਕੀਤੀ ਜਾਂ ਜਿਸ ਸੰਗਤ ਰਾਹੀਂ ਗੁਰੂ ਨਾਨਕ ਸਾਹਿਬ ਨੇ ਸਿੱਖ ਬਣਾਇਆ, ਜਿਸ ਸਿੱਖ ਦੀ ਘਾੜਤ ਗੁਰੂ ਨਾਨਕ ਸਾਹਿਬ ਜੀ ਨੇ ਘੜੀ ਨੌ ਪਾਤਸ਼ਾਹੀਆਂ ਤੱਕ, ਉਸੇ ਸੰਗਤ ਨੂੰ, ਉਸੇ ਸਿੱਖ ਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਖਾਲਸੇ ਦਾ ਰੂਪ ਦੇ ਦਿੱਤਾ। ਸੰਗਤ ਕੀਨੀ ਖਾਲਸਾ, ਕਨਵਰਟ ਕਰ ਦਿੱਤਾ ਖਾਲਸੇ ਦੇ ਵਿੱਚ। ਔਰ ਨਾਲ ਹੀ ਸਤਿਗੁਰਾਂ ਬਚਨ ਕਿਹਾ, ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੇ ਹਉ ਕਰੋ ਨਿਵਾਸ। ਖਾਲਸਾ ਖਾਸ ਕਹਾਵੇ ਸੋਈ, ਜਾ ਕੇ ਹਿਰਦੇ ਭਰਮ ਨ ਹੋਈ। ਭਰਮ ਭੇਖ ਤੇ ਰਹੇ ਨਿਆਰਾ, ਸੋ ਖਾਲਸ ਸਤਿਗੁਰੂ ਹਮਾਰਾ। ਸਤਿਗੁਰੂ ਜੀ ਨੇ ਇਹੋ ਜਿਹੀਆਂ ਰਹਿਮਤਾਂ ਸਾਨੂੰ ਬਖਸ਼ੀਆਂ, ਬੜੇ ਵੱਡੇ ਭਾਗ ਨੇ। ਵਿਚਾਰਾਂ ਵੀ ਬੜੀਆਂ ਨੇ, ਪਰ ਸਾਡੇ ਕੋਲ ਸਤਿਕਾਰਯੋਗ ਢਾਡੀ ਜਥਾ ਪਹੁੰਚਿਆ ਭਾਈ ਗੁਰਪ੍ਰੀਤ ਸਿੰਘ ਜੀ ਭੰਗੂ ਔਰ ਉਹਨਾਂ ਦੇ ਸਾਥੀ, ਉਹਨਾਂ ਨੇ ਵੀ ਵਿਚਾਰਾਂ ਦੀ ਸਾਂਝ ਪਾਉਣੀ ਹੈ। ਤੇ ਬੜਾ ਸੁਭਾਗਾ ਸਮਾਂ ਸਾਧ ਸੰਗਤ ਬਣਿਆ, ਨਗਰ ਹਰੀਆਂ ਦੇ ਵੱਡੇ ਭਾਗ ਨੇ। 14 ਤਰੀਕ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਪਿਆਰੇ ਸਾਹਿਬਾਨ ਪਹੁੰਚ ਰਹੇ ਨੇ, ਜਿਨ੍ਹਾਂ ਨੇ ਖੰਡੇ ਬਾਟੇ ਦੀ ਪਹੁਲ ਤਿਆਰ ਕਰਨੀ ਹੈ। ਆਓ ਹੰਭਲਾ ਮਾਰੀਏ, ਜਿਨ੍ਹਾਂ ਅੰਮ੍ਰਿਤ ਛਕਿਆ ਮੁਬਾਰਕ ਹੈ, ਵੱਡੇ ਭਾਗ ਨੇ, ਗੁਰੂ ਦੀ ਬਖਸ਼ਿਸ਼ ਹੈ। ਜਿਨ੍ਹਾਂ ਨਹੀਂ ਛਕਿਆ, ਖਾਲਸੇ ਬਣੇ।
ਸਿੱਖ ਸਾਨੂੰ ਸਤਿਗੁਰਾਂ ਬਣਾਇਆ, ਖਾਲਸੇ ਬਣ ਕੇ ਅਸੀਂ ਅਕਾਲ ਪੁਰਖ ਪਰਮਾਤਮਾ ਨਾਲ ਜੁੜਨਾ, ਕਿਉਂਕਿ ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਇਹ ਵਾਹਿਗੁਰੂ ਦੀ ਮੌਜ ਵਿੱਚੋਂ ਪੈਦਾ ਹੋਇਆ ਹੈ। ਤੇ ਸਾਹਿਬ ਕਹਿੰਦੇ ਇਹ ਕਦੀ ਬਿਨਸਣਹਾਰ ਨਹੀਂ। ਪ੍ਰਗਟ ਸ਼ਬਦ ਸਤਿਗੁਰਾਂ ਇਹਦੇ ਨਾਲ ਵਰਤਿਆ। ਸਾਹਿਬ ਕਹਿੰਦੇ ਜਿਹੜਾ ਜਨਮ ਹੁੰਦਾ ਹੈ ਜਾਂ ਜਿਹੜਾ ਜੰਮਦਾ ਹੈ, ਉਹਦੀ ਮੌਤ ਹੈ, ਖਾਲਸੇ ਦੀ ਕਦੀ ਮੌਤ ਨਹੀਂ। ਸ਼ਾਇਦ ਸਾਡੀ ਕੌਮ ਇਸੇ ਕਰਕੇ ਖਾਲਸੇ ਦਾ ਜਨਮ ਦਿਹਾੜਾ ਮਨਾਉਂਦੀ ਹੈ, ਸਾਜਨਾ ਦਿਵਸ ਮਨਾਉਂਦੀ ਹੈ, ਕਦੇ ਖਾਲਸੇ ਦਾ ਜੋਤੀ ਜੋਤ ਦਿਵਸ ਨਹੀਂ ਮਨਾਇਆ। ਇਹੀ ਗੱਲ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ ਢੁਕਦੀ ਹੈ, ਕਿਉਂਕਿ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਵੀ ਪ੍ਰਕਾਸ਼ ਦਿਹਾੜਾ ਮਨਾਇਆ ਜਾਂਦਾ, ਪ੍ਰਗਟ ਦਿਵਸ ਮਨਾਇਆ ਜਾਂਦਾ, ਕਦੇ ਜੋਤੀ ਜੋਤ ਨਹੀਂ ਮਨਾਇਆ ਜਾਂਦਾ। ਇਹ ਦੋ ਵੱਡੀਆਂ ਤਾਕਤਾਂ, ਸਤਿਗੁਰਾਂ ਦੀ ਪਾਵਨ ਬਾਣੀ ਤੇ ਗੁਰੂ ਦਾ ਖਾਲਸਾ, ਜਾਂ ਇੰਜ ਕਹੀਏ ਕਿ ਗੁਰੂ ਗ੍ਰੰਥ ਤੇ ਗੁਰੂ ਪੰਥ, ਇਹ ਦੋ ਤਾਕਤਾਂ ਨਾਲ ਜਿਹੜਾ ਗੁਰੂ ਦਾ ਪਿਆਰਾ ਜੁੜ ਜਾਂਦਾ, ਸਾਹਿਬ ਕਹਿੰਦੇ ਉਹ ਅਮਰ ਹੋ ਜਾਂਦਾ ਹੈ, ਉਹ ਗੁਰੂ ਘਰ ਵਿੱਚ ਪ੍ਰਵਾਨ ਹੋ ਜਾਂਦਾ ਹੈ। ਵਾਹਿਗੁਰੂ ਹਰ ਥਾਂ ਉਹਦੀ ਬਾਉੜੀ ਕਰਦੇ ਨੇ। ਸਾਧ ਸੰਗਤ, ਸਮਾਂ ਆਇਆ, ਅਸੀਂ ਇਸ ਸਮੇਂ ਦਾ ਲਾਹਾ ਪ੍ਰਾਪਤ ਕਰੀਏ, ਵੱਧ ਤੋਂ ਵੱਧ ਅੰਮ੍ਰਿਤ ਛਕ ਕਰਕੇ ਗੁਰੂ ਵਾਲੇ ਬਣ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ, ਸਤਿਗੁਰੂ ਪਾਤਸ਼ਾਹ ਦਰ ਦਰ ਪ੍ਰਵਾਨ ਚੜ੍ਹ ਜਾਈਏ। ਇੰਨੀਆਂ ਵਿਚਾਰਾਂ ਨਾਲ ਸਮਾਪਤੀ ਹੈ। ਆਪ ਗੁਰੂ ਕੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕੋਟਾਨ ਕੋਟ ਸ਼ੁਕਰਾਨਾ ਹੈ। ਗੁਰੂ ਘਰ ਦੇ ਵਜ਼ੀਰ ਗਿਆਨੀ ਰਣਜੀਤ ਸਿੰਘ ਜੀ, ਉਹਨਾਂ ਦਾ ਵੀ ਧੰਨਵਾਦ, ਪ੍ਰਬੰਧਕ ਸੱਜਣਾਂ ਦਾ ਧੰਨਵਾਦ। ਸੋ ਆਓ ਅਗਲਾ ਪ੍ਰੋਗਰਾਮ ਭਾਈ ਗੁਰਪ੍ਰੀਤ ਸਿੰਘ ਜੀ ਭੰਗੂ।
ਇਹ ਵੀ ਆਖਿਆ, ਉਹਨਾਂ ਆਖਿਆ ਕਿ ਤੁਹਾਨੂੰ ਪੁੱਤਰ ਦੇ ਸਕਦੇ ਨੇ ਗੁਰੂ ਅਰਜਨ ਸਾਹਿਬ ਮਹਾਰਾਜ। ਤੇ ਜਾਣੀ ਜਾਣ ਮੇਰੇ ਪਾਤਸ਼ਾਹ ਕਹਿੰਦੇ, ਗੰਗਾ ਫਿਰ ਗਏ ਕਿਵੇਂ ਸੀ? ਕਹਿੰਦੇ ਜੀ ਅਸੀਂ ਸਵੇਰੇ ਇੱਥੋਂ ਤਿਆਰ ਹੋ ਕੇ ਰਥਾਂ ਤੇ ਚੜ੍ਹ ਕੇ ਨਾਲ ਗੋਲੀਆਂ ਲਈਆਂ, ਅਸੀਂ ਫੇਰ ਗਏ ਸੀ। ਤੇ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਕਹਿਣ ਲੱਗੇ, ਗੰਗਾ, ਜੇ ਕਿਸੇ ਤੋਂ ਕੁਝ ਲੈਣਾ ਹੋਵੇ ਫਿਰ ਨੀਵੇਂ ਬਣ ਕੇ, ਰਥਾਂ ਤੇ ਨਹੀਂ ਜਾਣਾ। ਜੇ ਤੁਹਾਨੂੰ ਪੁੱਤਰ ਦੀ ਲੋੜ ਹੈ, ਸਵੇਰੇ ਉੱਠੋ, ਇਸ਼ਨਾਨ ਪਾਣੀ ਕਰਕੇ ਆਪਣੇ ਹੱਥਾਂ ਦੇ ਨਾਲ ਆਟਾ ਗੁੰਨੋ, ਪ੍ਰਸ਼ਾਦੇ ਪਕਾ ਕੇ, ਦੁੱਧ ਰਿੜਕ ਕੇ, ਲੈ ਕੇ ਲੱਸੀ, ਲੈ ਕੇ ਮੱਖਣ ਤੇ ਨੰਗੇ ਪੈਰੀਂ ਚੱਲ ਕੇ ਬੀੜ ਬਾਬਾ ਬੁੱਢਾ ਸਾਹਿਬ ਜੀ ਪਹੁੰਚੋ। ਅੰਮ੍ਰਿਤ ਵੇਲਾ ਹੋਇਆ, ਮਾਤਾ ਜੀ ਨੇ ਇਸ਼ਨਾਨ ਪਾਣੀ ਕਰਕੇ ਇਹ ਪ੍ਰਸ਼ਾਦਾ ਜਿਹੜਾ ਤਿਆਰ ਕਰਕੇ, ਦੁੱਧ ਰਿੜਕ ਕੇ, ਲੈ ਕੇ ਮੱਖਣ ਤੇ ਲੱਸੀ, ਨੰਗੇ ਪੈਰੀਂ ਬੀੜ ਬਾਬਾ ਬੁੱਢਾ ਸਾਹਿਬ ਜੀ ਉੱਥੇ ਪਹੁੰਚ ਗਏ। ਕਿਸੇ ਨੂੰ ਨਾਲ ਨਹੀਂ ਲਿਆ। ਅੱਗੇ ਗੋਲੀਆਂ ਸਨ, ਨੌਕਰ ਚਾਕਰ ਸਨ। ਗੁਰੂ ਸਾਹਿਬਾਨ ਨੇ ਆਖਿਆ ਸੀ, ਜੇ ਕਿਸੇ ਕੋਲ ਕੋਈ ਲੈਣਾ ਹੋਵੇ ਤੇ ਨੀਵੇਂ ਹੋ ਕੇ ਜਾਣਾ।
ਆਪਾਂ ਗੁਰੂ ਘਰ ਵੀ ਆਉਣੇ, ਗੁਰੂ ਵੀ ਤਦ ਹੀ ਸਾਨੂੰ ਇੱਥੋਂ ਬਖਸ਼ਿਸ਼ਾਂ ਪ੍ਰਾਪਤ ਕਰਦਾ ਜੇ ਨੀਵੇਂ ਹੋ ਕੇ ਆਈਏ। ਜੇ ਹੰਕਾਰ ਦੇ ਘੋੜੇ ਤੇ ਚੜ੍ਹ ਕੇ ਆਈਏ ਤੇ ਗੁਰੂ ਵੀ ਸਾਨੂੰ ਆਪਣੇ ਨਾਲ ਨਹੀਂ ਲਾਉਂਦਾ। ਬਾਣੀ ਦਾ ਫੈਸਲਾ ਹੈ, ਹਰ ਜੂ ਹੰਕਾਰ ਨਾ ਭਾਵਈ, ਵੇਦ ਕੂਕ ਸੁਣਾਵੇ। ਜਿਹੜਾ ਗੁਰੂ ਘਰ ਵਿੱਚ ਹੰਕਾਰ ਦਾ ਘੋੜਾ ਲੈ ਕੇ ਆਉਂਦਾ ਹੈ, ਉਹ ਗੁਰੂ ਘਰ ਦੇ ਵਿੱਚੋਂ ਜਿਹੜੀ ਝੋਲੀ ਆ ਖਾਲੀ ਲੈ ਕੇ ਮੁੜ ਜਾਂਦਾ। ਇਹ ਬਾਬਾ ਬੁੱਢਾ ਸਾਹਿਬ ਜੀ ਦੇ ਕੋਲ ਜਦੋਂ ਮਾਤਾ ਜੀ ਪਹੁੰਚ ਗਏ, ਅੱਗੋਂ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਵੇਖਿਆ ਕਿ ਮਾਤਾ ਜੀ ਪ੍ਰਸ਼ਾਦੇ ਲੈ ਕੇ ਆਉਣ। ਬਾਬਾ ਬੁੱਢਾ ਸਾਹਿਬ ਜੀ ਨੇ ਆਪ ਮਾਤਾ ਦੇ ਸਿਰ ਤੋਂ ਪ੍ਰਸ਼ਾਦੇ ਲਾਹ ਕੇ ਰੱਖੇ। ਕਹਿੰਦੇ, ਮਾਤਾ, ਤੁਹਾਨੂੰ ਪਤਾ ਸੀ ਮੈਨੂੰ ਬੜੀ ਭੁੱਖ ਲੱਗੀ ਸੀ। ਮਾਵਾਂ ਨੂੰ ਫਿਕਰ ਹੁੰਦਾ ਬੱਚਿਆਂ ਦਾ ਕਿ ਮੇਰੇ ਬੱਚੇ ਨੂੰ ਭੁੱਖ ਲੱਗੀ। ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੇ ਪ੍ਰਸ਼ਾਦਾ ਛਕਿਆ ਤੇ ਨਾਲ ਹੀ ਮਾਤਾ ਜੀ ਨੇ ਬੇਨਤੀ ਕੀਤੀ ਤੇ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਫਿਰ ਵਰ ਕਿਹੋ ਜਿਹਾ ਦਿੱਤਾ? ਕਹਿੰਦੇ, ਮਾਤਾ, ਤੇਰੇ ਘਰ ਫਿਰ ਉਹੋ ਜਿਹਾ ਸੂਰਮਾ ਯੋਧਾ ਬਲੀ ਬਹਾਦਰ ਪੁੱਤਰ ਹੋਣਾ ਹੈ, ਜਿਸ ਤਰ੍ਹਾਂ ਅਸੀਂ ਗੰਢਾ ਭੰਨਿਆ, ਵਿੱਚੋਂ ਗੁਲੀ ਨਿਕਲ ਕੇ ਦੂਰ ਚਲੇ ਗਈ, ਇਸੇ ਤਰ੍ਹਾਂ ਮੁਗਲਾਂ ਦੇ ਸਿਰ ਭੰਨੂਗਾ। ਜਿਵੇਂ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਮਾਤਾ ਨੂੰ ਪੁੱਤਰ ਦਾ ਵਰ ਹੈ ਉਹ ਦਿੰਦੇ।